ਜੈ ਭਾਰਤੀ ਜਨਤਾ ਪਾਰਟੀ। ਬੋਲੋ ਜੈਕਾਰਾ ਨੈਣਾ ਦੇਵੀ ਦਾ, ਬੋਲ ਸਾਚੇ ਦਰਬਾਰ ਕੀ, ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ ਵੰਦੇ।
ਡਿਸਟ੍ਰਿਕਟ ਦੀ ਵੀ ਬੈਠਾ, ਜਦੋਂ ਸਟੇਟ ਦੀ ਮੀਟਿੰਗ ਹੁੰਦੀ ਹੈ, ਮੈਂ ਬੜਾ ਹੈਰਾਨ ਹੁੰਨਾ ਦੇਖ ਕੇ ਵੀ ਉਹ ਜਿਹੜੇ ਵਿਚਾਰ ਨੇ ਨਾ, ਉਹ ਹਰ ਵਰਕਰ ਦਾ ਜਿਹੜਾ ਜਿਹੜਾ ਵਿਚਾਰ ਆ, ਉਹ ਨੋਟ ਡਾਊਨ ਹੁੰਦਾ। ਔਰ ਫਿਰ ਸੰਗਠਨ ਦੀ ਬਿਊਟੀ ਐਸੀ ਹੈ ਕਿ ਜਿੰਨੇ ਉਹ ਵਿਚਾਰ ਹੈ, ਉਸ ਆਪਣੇ ਲੈਵਲ ਤੇ ਥਾਂ ਥਾਂ ਸੰਗਠਨ ਉਹਨਾਂ ਵਿਚਾਰਾਂ ਨੂੰ ਕੰਸੀਡਰ ਕਰਦਾ ਹੈ, ਕਿਵੇਂ ਵਰਕਰਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾ ਸਕਦਾ ਹੈ, ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੂੰ ਅੱਗੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਔਰ ਸਮੁੱਚੀ ਲੀਡਰਸ਼ਿਪ ਦਾ ਇੱਥੇ ਸ਼ਾਰਟ ਨੋਟਿਸ ਤੇ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਆਏ ਹੋਏ ਵੀਰਾਂ।
ਭਾਰਤੀ ਜਨਤਾ ਪਾਰਟੀ ਦੀ ਫੌਜ ਦੇ ਨਿਡਰ ਸਿਪਾਹੀਓ, ਮੈਂ ਹਮੇਸ਼ਾ ਜਿੱਥੇ ਵੀ ਬੈਠਦਾ ਇਹ ਗੱਲ ਕਰਦਾ, ਮੈਨੂੰ ਖੂਬਸੂਰਤੀ ਪੁੱਛਦੇ ਆ, ਕਹਿੰਦੇ ਯਾਰ ਭਾਰਤੀ ਜਨਤਾ ਪਾਰਟੀ ਦੀ ਪਾਰਟੀ ਨੂੰ, ਕਿਉਂਕਿ ਆਲੋਚਨਾਵਾਂ ਵੀ ਬੜੀਆਂ ਸਾਡੀਆਂ ਹੋਈਆਂ ਪਿੱਛੇ ਅੰਦੋਲਨ ਦੇ ਵਿੱਚ ਵੀ, ਘਰਾਂ ਦੇ ਘਿਰਾਓ ਵੀ ਹੋਏ, ਤੇ ਕਈ ਵਾਰ ਸਾਨੂੰ ਮੈਨੂੰ ਪੁੱਛਦੇ ਵੀ ਹੁੰਦੇ ਆ ਕੁਝ ਦੋਸਤ ਵੀ, ਮਿੱਤਰ ਵੀ, ਵਿਦੇਸ਼ਾਂ 'ਚ ਵੀ, ਤੇ ਯਾਰ ਕਿਉਂ ਭਾਰਤੀ ਜਨਤਾ ਪਾਰਟੀ? ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ, ਮੈਂ ਕਿਹਾ ਯਾਰ ਇਹ ਦੇਸ਼ ਦੀ ਜਾਂ ਸ਼ਾਇਦ ਦੁਨੀਆ ਦੀ ਪਹਿਲੀ ਪਾਰਟੀ ਹੈ ਜਿੱਥੇ ਸਟੇਟ ਲੈਵਲ, ਨੈਸ਼ਨਲ ਲੈਵਲ, ਫਿਰ ਡਿਸਟ੍ਰਿਕਟ ਲੈਵਲ ਔਰ ਉਸ ਤੋਂ ਬਾਅਦ ਮੰਡਲ ਲੈਵਲ ਤੱਕ ਹਰ ਵਰਕਰ ਨੂੰ ਹੱਕ ਹੈ ਕਿ ਉਹ ਆਪਣੀ ਮੀਟਿੰਗ ਵਿੱਚ ਆਪਣੇ ਵਿਚਾਰ ਰੱਖ ਸਕੇ। ਔਰ ਉਹ ਵਿਚਾਰ ਜਿਹੜੇ ਹੈ, ਜੇ ਤੁਸੀਂ ਕਦੀ ਨੋਟ ਕੀ ਮੰਨ ਕੇ ਦੋ ਹਜ਼ਾਰ ਚੌਵੀ ਚ ਇਲੈਕਸ਼ਨ ਲੜੀ ਹੈ, ਤਾਂ ਹੀ ਛੇ ਪਰਸੈਂਟ ਤੋਂ ਅਠਾਰਾਂ ਪਰਸੈਂਟ ਤੱਕ ਭਾਰਤੀ ਜਨਤਾ ਪਾਰਟੀ ਕੱਲੀ ਪੰਜਾਬ ਦੇ ਵਿੱਚ ਕਰਕੇ ਗਈ। ਔਰ ਮੈਂ ਇਸ ਵਿਧਾਨ ਸਭਾ ਦੇ ਵੀਰ ਮਰ ਜਾ ਆਸਰਾ ਸਟੈਂਡ ਵਰਗੇ ਜਿਹੜੇ ਵਰਕਰ, ਜਿਨ੍ਹਾਂ ਨੂੰ ਕਿਤੇ ਮਾੜਾ ਮੋਟਾ ਗਿਲਾ ਵੀ ਹੈ ਮੇਰੇ ਨਾਲ, ਚਾਹੇ ਲੀਡਰਸ਼ਿਪ ਨਾਲ, ਚਾਹੇ ਪਾਰਟੀ ਨਾਲ, ਉਹਨਾਂ ਕੋਲੋਂ ਮਾਫੀ ਵੀ ਮੰਗਦਾ, ਕਿਉਂਕਿ ਤੁਹਾਡੀ ਮਿਹਨਤ ਹੀ ਸੀ ਕਿ ਜਿੱਥੇ ਸਾਨੂੰ ਦਸ ਹਜ਼ਾਰ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਪਈਆਂ, ਉੱਥੇ ਤੁਸੀਂ ਮਿਹਨਤ ਕਰਕੇ ਅਨੰਦਪੁਰ ਵਿਧਾਨ ਸਭਾ ਨੂੰ ਤੀਹ ਹਜ਼ਾਰ ਪਲੱਸ ਦੇ ਉੱਤੇ ਲੈ ਕੇ ਗਏ।
ਵੀਰ ਨੇ ਗੱਲ ਕਹੀ, ਲੀਡਰਸ਼ਿਪ ਬਾਰੇ ਗੱਲ ਕਹੀ, ਤਾਂ ਹੀ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ। ਇਸ ਮੰਚ ਇਹ ਜਿਹੜੇ ਵਰਕਰ ਨੇ, ਇਹ ਸਾਡਾ ਪਰਿਵਾਰ ਹੈ। ਚਿੱਟਾ ਪਜਾਮਾ ਕੁੜਤਾ ਪਾ ਕੇ ਲੀਡਰ ਨਹੀਂ ਬਣਦਾ ਵੀਰੋ, ਲੀਡਰ ਤੁਸੀਂ ਬਣਾਉਂਦੇ ਹੋ, ਤੁਸੀਂ ਤਾਕਤਵਰ ਕਰਕੇ ਪਾਰਟੀ ਔਰ ਲੀਡਰਸ਼ਿਪ ਬਣਾਉਂਦੇ ਹੋ। ਔਰ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਇਸ ਵਿਧਾਨ ਸਭਾ ਦੇ ਵਿੱਚ ਜੇ ਪਰਫਾਰਮੈਂਸ ਭਾਰਤੀ ਜਨਤਾ ਪਾਰਟੀ ਦੀ ਤਿੰਨ ਸੌ ਪਲੱਸ ਪਰਸੈਂਟ ਗਈ ਹੈ, ਉਹਦੇ ਵਿੱਚ ਸਭ ਤੋਂ ਔਰ ਕੱਲਾ ਯੋਗਦਾਨ ਪਿੰਡ ਪਿੰਡ ਬੈਠੇ ਬੂਥ ਇੰਚਾਰਜ ਔਰ ਵਰਕਰਾਂ ਦਾ। ਸੱਚਾਈ ਇਹ ਵੀ ਹੈ, ਮੈਂ ਤਾਂ ਸ਼ੁਰੂਆਤ ਦੇ ਵਿੱਚ ਥੋੜਾ ਠੰਡਾ ਠੰਡਾ ਜਿਹਾ ਗੱਲ ਕਰਦਾ ਸੀ, ਸਾਡਾ ਆਜ਼ਾਦੀ ਦਿਵਸ ਹੈ, ਮੋਟਿਵ ਸਾਡਾ ਹੋਰ ਸੀ, ਪਰ ਕੁਦਰਤੀ ਵੀਰ ਜੀ ਨੇ ਸਾਰਿਆਂ ਨੇ ਇਸ ਲੀਡਰਸ਼ਿਪ ਨੇ ਸਲਾਹ ਦਿੱਤੀ ਵੀ ਇਹ ਵੀ ਸਬੱਬ ਹੁੰਦਾ, ਲੀਡਰ ਦੀ ਕਿਸਮਤ ਚੰਗੀ ਹੁੰਦੀ ਹੈ ਕਿ ਜਿੱਥੇ ਮੌਕਾ ਮਿਲ ਜੇ ਵੀ ਐਡਾ ਵੱਡਾ ਪਰਿਵਾਰ ਹੈ ਤੇ ਆਪਾਂ ਇੱਕ ਦੂਜੇ ਨਾਲ ਵਿਚਾਰ ਵੀ ਸਾਂਝੇ ਕਰ ਸਕੀਏ। ਸਾਡੇ ਦੇਸ਼ ਦੇ ਵਿੱਚ ਹਰ ਸਾਲ ਮੈਂ ਰਿਅਲਾਈਜ਼ ਕਰਦਾ ਵੀ ਪੋਲੀਟੀਕਲ ਸਿਸਟਮ ਜਿਹੜਾ ਪਿਛਲੇ ਛਿਹੱਤਰ ਸਾਲਾਂ ਤੋਂ ਪਹਿਲਾਂ ਛੋਟੀ ਚੀਜ਼ ਤੇ।
ਕੀ ਕਹਿਣਾ ਚਾਹੁੰਦੇ?
ਮੈਂ ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਮਾਧਿਅਮ ਤੋਂ ਸਮਸਤ ਦੇਸ਼ ਵਾਸੀਆਂ ਨੂੰ ਅਠੱਤਰਵੇਂ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਵਧਾਈ ਦਿੰਦਾ। ਅੱਜ ਦਾ ਜੋ ਪ੍ਰੋਗਰਾਮ ਸੀ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਇਕੱਤਰਿਤ ਹੋਏ ਹਾਂ, ਜਿਨ੍ਹਾਂ ਦੀ ਸ਼ਹਾਦਤ ਸਦਕਾ ਅੱਜ ਅਸੀਂ ਆਜ਼ਾਦ ਵਾਤਾਵਰਣ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਾਹ ਲੈ ਰਹੇ ਹਾਂ। ਇਹ ਸਾਰੀ ਕੁਰਬਾਨੀ ਉਹਨਾਂ ਵੀਰ ਸ਼ਹੀਦਾਂ ਦੀ ਸੀ, ਜਿਨ੍ਹਾਂ ਨੇ ਉਸ ਸਮੇਂ ਬ੍ਰਿਟਿਸ਼ ਸਰਕਾਰ ਨਾਲ ਲੜੇ ਔਰ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ। ਤੇ ਹਰ ਬੱਚੇ ਤੱਕ, ਹਰ ਘਰ ਤੱਕ ਇਹਨਾਂ ਸ਼ਹੀਦੀ ਦੇਣ ਵਾਲੇ ਯੋਧਿਆਂ ਦੀ ਗਾਥਾ ਪਹੁੰਚ ਸਕੇ, ਇਸ ਕਾਰਨ ਅਸੀਂ ਇਹ ਪ੍ਰੋਗਰਾਮ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਰੋਪੜ ਵੱਲੋਂ ਆਰਗੇਨਾਈਜ਼ ਕੀਤਾ ਸੀ। ਸਰਦਾਰ ਅਜੇਵੀਰ ਸਿੰਘ ਲਾਲਪੁਰਾ ਸਾਡੇ ਨੌਜਵਾਨ ਨੇਤਾ ਸਾਡੇ ਵਿਚਕਾਰ, ਉਹਨਾਂ ਨੇ ਸ਼ਿਰਕਤ ਕੀਤੀ ਔਰ ਝੰਡੇ ਦੀ ਰਸਮ ਅਦਾ ਕੀਤੀ ਔਰ ਉਹਨਾਂ ਸਾਰੇ ਵੀਰ ਸਪੂਤਾਂ ਨੂੰ ਜਿਨ੍ਹਾਂ ਨੇ ਆਜ਼ਾਦ ਹਿੰਦ ਫੌਜ ਦੌਰਾਨ ਆਪਣੀ ਸ਼ਹਾਦਤ ਦਿੱਤੀ, ਕਾਲੇ ਪਾਣੀ ਦੀਆਂ ਸਜ਼ਾ ਕੱਟੀਆਂ, ਉਹਨਾਂ ਦੇ ਪਰਿਵਾਰਾਂ ਨੂੰ ਵੀ ਬੁਲਾ ਕੇ ਅੱਜ ਅਸੀਂ ਸ਼ਰਧਾ ਦੇ ਫੁੱਲ ਸਨਮਾਨ ਭੇਂਟ ਕੀਤਾ ਤਾਂ ਜੋ ਉਹਨਾਂ ਦੀ ਸ਼ਹਾਦਤ ਨੂੰ ਸਦਾ ਯਾਦ ਰੱਖਿਆ ਜਾ ਸਕੇ। ਕਿ ਪੰਜਾਬ ਜਾਗ ਚੁੱਕਿਆ ਹੈ, ਪੰਜਾਬ ਅੱਜ ਭਾਜਪਾ ਦੇ ਨਾਲ ਹੈ, ਕਿਉਂਕਿ ਪੰਜਾਬ ਨੇ ਹਰ ਪਾਰਟੀ ਨੂੰ ਦੇਖ ਲਿਆ। ਜੋ ਹੁਣ ਬਦਲਾਵ ਦਾ ਨਾਮ ਲੈ ਕੇ ਪੰਜਾਬ ਦੇ ਵਿੱਚ ਆਈ ਹੈ, ਉਹਨਾਂ ਦਾ ਤਾਂ ਬੇੜਾ ਬਹੁਤ ਜਲਦੀ ਗਰਕ ਹੋ ਗਿਆ। ਉਹਨਾਂ ਦੇ ਲੀਡਰਸ਼ਿਪ ਸਾਰੀ ਕਰਪਸ਼ਨ ਕਰਕੇ ਜੇਲ੍ਹਾਂ ਦੇ ਵਿੱਚ ਬੈਠੀ ਹੈ, ਕਦੇ ਕਿਸੇ ਦੀ ਜ਼ਮਾਨਤ ਹੋ ਜਾਂਦੀ ਜਾਂ ਇੱਕ ਅੱਧਾ ਹੋਰ ਘਪਲਾ ਉਹਨਾਂ ਦੇ ਨਿਕਲ ਕੇ ਸਾਹਮਣੇ ਆ ਜਾਂਦਾ। ਤੁਸੀਂ ਪੰਜਾਬ 'ਚ ਵੀ ਦੇਖੋ ਕਿ ਬਹੁਤ ਜਲਦੀ ਲੀਕਰ ਸਕੈਮ, ਜਿਹੜੀ ਸ਼ਰਾਬ ਦੀ ਨੀਤੀ ਉਹਨਾਂ ਨੇ ਦਿੱਲੀ 'ਚ ਲਾਗੂ ਕੀਤੀ ਸੀ ਆਪਣੇ ਨਿੱਜੀ ਬੰਦਿਆਂ ਨੂੰ ਲਾਭ ਦੇਣ ਦੇ ਲਈ, ਉਹ ਪੰਜਾਬ ਦੇ ਵਿੱਚ ਵੀ ਉਹੀ ਪਾਲਿਸੀ ਚੱਲਦੀ ਹੈ। ਜਲਦ ਹੀ ਪੰਜਾਬ ਦੇ ਵੀ ਜੋ ਅਹੁਦੇਦਾਰ ਨੇ, ਮਿਨਿਸਟਰ ਨੇ, ਸਲਾਖਾਂ ਦੇ ਪਿੱਛੇ ਹੋਣਗੇ ਤੇ ਪੰਜਾਬ ਆਪਣਾ ਭਵਿੱਖ ਪਹਿਚਾਣ ਚੁੱਕਿਆ ਹੈ। ਪੰਜਾਬ ਦਾ ਭਵਿੱਖ ਨਰਿੰਦਰ ਮੋਦੀ ਦੇ ਨਾਲ ਹੈ, ਭਾਜਪਾ ਦੇ ਨਾਲ ਹੈ। ਔਰ ਤੁਸੀਂ ਇਸ ਇਲੈਕਸ਼ਨ 'ਚ ਵੀ ਦੇਖਿਆ ਕਿ ਕਿਵੇਂ ਛੇ ਪਰਸੈਂਟ ਤੋਂ ਵੱਧ ਕੇ ਅਠਾਰਾਂ ਪਰਸੈਂਟ ਭਾਜਪਾ ਦੀ ਵੋਟ ਹੋਈ ਹੈ ਤੇ ਹੁਣ ਪੰਚਾਇਤੀ ਚੁਣਾਵ ਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਜਗ੍ਹਾ ਭਾਜਪਾ ਜਿੱਤ ਦਰਜ ਕਰੇਗੀ ਔਰ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਆਪਣਾ ਝੰਡਾ ਬੁਲੰਦ ਕਰੇਗੀ। ਭਾਰਤ ਮਾਤਾ ਕੀ ਜੈ।
ਦੇਖੋ, ਮੈਂ ਤਾਂ ਸਰ ਇੱਕੋ ਗੱਲ ਤੁਹਾਨੂੰ ਕਹੂੰਗਾ ਕਿ ਸਾਨੂੰ ਇਹ ਸਮਝਣ ਦੀ ਲੋੜ ਹੈ ਬਈ ਪੰਜਾਬ ਦੇ ਵਿੱਚ ਹੁਣ ਉਹ ਸਰਕਾਰ ਸਟੇਟ 'ਚ ਚਾਹੀਦੀ ਹੈ ਜਿਸ ਪਾਰਟੀ ਦੀ ਸਰਕਾਰ ਸੈਂਟਰ 'ਚ। ਸੈਂਟਰ ਦੇ ਸਹਿਯੋਗ ਦੇ ਬਿਨਾਂ ਪੰਜਾਬ ਜਿਸ ਮਾਹੌਲ ਦੇ ਵਿੱਚ ਇਹ ਲੈ ਕੇ ਜਾ ਚੁੱਕੇ ਨੇ, ਉੱਥੋਂ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੈ। ਦੂਸਰੀ ਗੱਲ ਇਹ ਹੈ, ਅਮਨ ਔਰ ਕਾਨੂੰਨ ਦੀ ਵਿਵਸਥਾ ਜਿਹੜੀ ਹੈ, ਇਹ ਲਾਅ ਐਂਡ ਆਰਡਰ ਜਦ ਤੱਕ ਪੀਸਫੁਲ ਨਹੀਂ ਹੋਏਗੀ ਸਰ, ਉਦੋਂ ਤੱਕ ਅਸੀਂ ਕਿਸੇ ਵੀ ਬਿਜ਼ਨਸਮੈਨ ਨੂੰ ਜਿਹੜਾ ਹੈਗਾ ਕਨਵਿੰਸ ਨਹੀਂ ਕਰ ਸਕਦੇ ਜਾਂ ਉਹਨੂੰ ਕਹਿ ਨਹੀਂ ਸਕਦੇ ਵੀ ਤੁਸੀਂ ਪੰਜਾਬ 'ਚ ਆ ਕੇ ਇੰਡਸਟਰੀ ਲਾਓ। ਸੋ ਇਹ ਬਹੁਤ ਚਿੰਤਾ ਦਾ ਵਿਸ਼ਾ ਆ। ਔਰ ਹੁਣ ਹਾਲ ਇਹ ਹੈ ਕਿ ਪਿੰਡ ਪਿੰਡ, ਮੈਂ ਜਿਸ ਤਰ੍ਹਾਂ ਦੱਸਿਆ, ਘਰ ਘਰ ਲੋਕਾਂ ਨੂੰ ਉਮੀਦ ਜਿਹੜੀ ਹੈਗੀ ਹੈ ਇੱਕੋ ਚੀਜ਼ ਦੀ ਹੈਗੀ ਹੈ ਕਿ ਕਦੋਂ ਦੋ ਹਜ਼ਾਰ ਸਤਾਈ ਆਵੇ, ਕਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ ਤੇ ਕਦੋਂ ਪੰਜਾਬ ਜਿਹੜਾ ਤਰੱਕੀ ਦੀ ਲੀਹ ਤੇ ਚੱਲੇ।
Thank you. ਇਹਨਾਂ ਨੇ ਕੀ ਆਪਣੀ ਪ੍ਰੋਗਰੈਸ ਕੀਤੀ?
ਪਬਲਿਕ ਨੇ ਪਰੇਸ਼ਾਨੀਆਂ ਕੀ ਜੀ, ਪਰੇਸ਼ਾਨੀਆਂ ਹੀ ਆਈਆਂ ਢਾਈ ਸਾਲ ਤੋਂ। ਤੁਸੀਂ ਮੈਨੂੰ ਆਪ ਹੀ ਦੱਸੋ ਜੀ ਵੀ ਢਾਈ ਸਾਲਾਂ ਦੇ ਵਿੱਚ ਨਸ਼ਾ ਬੰਦ ਹੋ ਗਿਆ, ਢਾਈ ਸਾਲਾਂ ਦੇ ਵਿੱਚ ਕਰਪਸ਼ਨ ਬੰਦ ਹੋ ਗਈ। ਆਪ ਜੀ ਦਾ ਮੀਡੀਆ ਹੋ, ਸਾਡੇ ਨਾਲੋਂ ਜ਼ਿਆਦਾ ਤਾਂ ਤੁਹਾਨੂੰ ਸਾਰਾ ਕੁਝ ਪਤਾ ਹੈਗਾ। ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਅਨੰਦਪੁਰ 'ਚ ਮਾਈਨਿੰਗ ਬੰਦ ਹੋ ਗਈ? ਇਹ ਇਹਨਾਂ ਸਾਰਿਆਂ ਮੁੱਦਿਆਂ ਦਾ ਦੱਸੋ, ਇੱਥੇ ਬੱਚਿਆਂ ਨੂੰ ਰੁਜ਼ਗਾਰ ਆ ਗਿਆ? ਇੱਕ ਵੀ ਬੰਦਾ ਇਨਸਾਫ ਜਿਹੜਾ ਹੈਗਾ ਜੇ ਕਿਸੇ ਨੂੰ ਮਿਲਿਆ ਤਾਂ ਤੁਸੀਂ ਮੈਨੂੰ ਦੱਸੋ। ਥਾਣਿਆਂ ਤੇ ਕਬਜ਼ਾ ਹੋ ਚੁੱਕਾ ਹੈ, ਠੀਕ ਹੈ ਜੀ। ਜਿਹੜਾ ਕੋਈ ਵਰਕਰ ਦੂਸਰੀ ਪਾਰਟੀ ਦਾ ਜਿਹੜਾ ਨਹੀਂ ਚੁੱਕਦਾ, ਉਹਨੂੰ ਟੰਗ ਦਿੰਦੇ ਨੇ। ਸੋ ਮੈਨੂੰ ਇੱਕ ਗੱਲ ਦੱਸੋ ਵੀ ਢਾਈ ਸਾਲ ਜਿਹੜੇ ਹੈ, ਮੇਰੇ ਖਿਆਲ ਨਾਲ ਤਾਂ ਪੰਜਾਬ ਨੇ ਵਰਸਟ ਟਾਈਮ ਦੇਖਿਆ। ਅੱਜ ਹਾਲ ਇਹ ਹੈਗਾ, ਤੁਸੀਂ ਨੰਗਲ ਦੇ ਵਿੱਚ ਦੇਖ ਲਓ ਜਿਹੜਾ ਇਨਸੀਡੈਂਟ ਹੋਇਆ ਇੰਨਾ ਵੱਡਾ, ਠੀਕ ਹੈ ਨਾ ਜੀ, ਬੱਗਾ ਵੀਰ ਹੋਣਾ ਉਹਦਾ। ਤਾਂ ਉਸ ਤੋਂ ਬਾਅਦ ਤੁਸੀਂ ਇੱਕ ਗੱਲ ਮੈਨੂੰ ਦੱਸੋ ਵੀ ਅੱਜ ਜਦੋਂ ਸਵੇਰੇ ਬੰਦਾ ਅਖਬਾਰ ਪੜ੍ਹਦਾ ਤੇ ਤੁਹਾਨੂੰ ਸਿਰਫ ਲੁੱਟਾਂ ਖੋਹਾਂ ਜਾਂ ਗੋਲੀ ਦੀ ਗੱਲ ਦੀ ਗੱਲ ਹੁੰਦੀ ਹੈ। ਤੋ ਇਸ ਕਰਕੇ ਪੰਜਾਬ ਦੇ ਵਿੱਚ ਪਿਛਲੇ ਢਾਈ ਸਾਲ ਦੇ ਵਿੱਚ ਗਵਰਨਮੈਂਟ ਟੋਟਲ ਫੇਲ ਹੋ ਚੁੱਕੀ ਹੈ। ਕਰਪਸ਼ਨ ਬਿਲਕੁਲ ਚਰਮ ਸੀਮਾ ਦੇ ਉੱਤੇ ਹੈ। ਜਿਨ੍ਹਾਂ ਮੁੱਦਿਆਂ ਦੇ ਉੱਤੇ ਇਹਨਾਂ ਨੇ ਟਾਰਗੇਟ ਕੀਤਾ ਸੀ ਆਪੋਜੀਸ਼ਨ ਨੂੰ ਜਾਂ ਦੂਜੀਆਂ ਪੋਲੀਟੀਕਲ ਪਾਰਟੀਆਂ ਨੂੰ, ਮੇਰੇ ਖਿਆਲ ਨਾਲ ਜੇ ਉਹ ਪੰਜਾਹ ਪਰਸੈਂਟ ਇਨਵੋਲਵ ਹੈ, ਮੈਂ ਠੋਕ ਕੇ ਕਹਿ ਸਕਦਾ ਇਹ ਹੰਡਰਡ ਪਰਸੈਂਟ ਉਹਨਾਂ ਇਸ਼ੂਜ਼ ਇਨਵੋਲਵ। ਤੋ ਲੋਕਾਂ ਦੇ ਵਿੱਚ ਐਕਸਪੋਜ਼ ਹੋ ਚੁੱਕੇ ਨੇ। ਹੁਣ ਜਿਹੜੇ ਲੋਕ ਆ ਇੰਤਜ਼ਾਰ ਕਰ ਰਹੇ, ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਦਾ ਰਿਜ਼ਲਟ ਤੁਸੀਂ ਦੇਖਿਆ ਹੀ ਹੈ ਬਈ ਰੋ ਰੋ ਕੇ ਧੱਕੇ ਨਾਲ ਇੱਕ ਇੱਕ, ਅੱਜ ਵੀ ਇਹ ਹਾਲ ਹੈ, ਹਰ ਇੱਕ ਬਾਈ ਇਲੈਕਸ਼ਨ ਤੇ ਚੀਫ ਮਿਨਿਸਟਰ ਨੂੰ ਆਪ ਸ਼ਿਫਟ ਕਰਨਾ ਪੈ ਰਿਹਾ। ਮੇਰੇ ਖਿਆਲ ਨਾਲ ਹਿਸਟਰੀ ਹੋਏਗੀ ਵੀ ਬਾਈ ਇਲੈਕਸ਼ਨ ਦੇ ਵਿੱਚ ਨਹੀਂ ਤਾਂ ਨਾਰਮਲੀ ਆਮ ਸੁਣਿਆ ਜਾਂਦਾ ਸੀ ਵੀ ਸਰਕਾਰਾਂ ਦੇ ਕੈਂਡੀਡੇਟ ਜਿੱਤ ਜਾਂਦੇ ਨੇ, ਪਰ ਇੱਥੇ ਤਾਂ ਹੁਣ ਇਹ ਹਾਲ ਹੋ ਚੁੱਕਾ ਕਿ ਇਹਨਾਂ ਨੂੰ ਆਪਣੀ ਪਰਫਾਰਮੈਂਸ ਪਤਾ ਹੈ। ਬਾਈ ਇਲੈਕਸ਼ਨ ਦੇ ਬਾਈ ਇਲੈਕਸ਼ਨ ਦੇ ਲਈ ਚੀਫ ਮਿਨਿਸਟਰ ਨੂੰ ਆਪ ਸ਼ਿਫਟ ਕਰਨਾ ਪੈ ਰਿਹਾ ਚੰਡੀਗੜ੍ਹ ਛੱਡ ਕੇ। ਸਾਡੀ ਪਾਰਟੀ ਨੇ ਜਿਹੜਾ ਹੈਗਾ ਹਮੇਸ਼ਾ ਅਸੀਂ ਇਸ ਇਸ਼ੂ ਦੇ ਉੱਤੇ ਹੈਗੇ ਆ ਔਰ ਬਿਲਕੁਲ ਜਿਹੜਾ ਹੈਗਾ ਆ ਪਾਲਿਸੀ ਪਿਛਲੇ ਢਾਈ ਸਾਲਾਂ ਤੋਂ ਇਹਨਾਂ ਨੇ ਦੇਖੋ ਪੁਰਾਣੀ ਸਰਕਾਰਾਂ ਜਿੰਨੀਆਂ ਵੀ ਰਹੀਆਂ ਉਹਨਾਂ ਨੂੰ ਟਾਰਗੇਟ ਕੀਤਾ, ਜਿਹੜਾ ਵੀ ਕੋਈ ਲੀਡਰ ਹੈ ਉਹਨੂੰ ਚੋਰ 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 ਕਹਿੰਦੇ ਰਹੇ ਵੀ ਜੇ ਇੱਕ ਲੁੱਟ ਕੇ ਖਾ ਗਏ, ਇਹ ਕਰਕੇ ਉਹ ਕਰ ਗਏ। ਹੁਣ ਮੈਂ ਤੁਹਾਡੇ ਮਾਧਿਅਮ ਰਾਹੀਂ ਸਵਾਲ ਪੁੱਛਣਾ ਚਾਹੁੰਦਾ ਵੀ ਹੁਣ ਲੁੱਟ ਹੁਣ ਕੌਣ ਲੁੱਟ ਰਿਹਾ? ਸਰਕਾਰ ਨੂੰ ਜਦੋਂ ਪੂਰਾ ਮੈਂਡੇਟ ਮਿਲਿਆ ਹੋਇਆ ਤਾਂ ਇਹਨਾਂ ਨੂੰ ਪਾਲਿਸੀ ਬਣਾਉਣ ਦੇ ਵਿੱਚ ਮੈਨੂੰ ਇੱਕ ਗੱਲ ਦੱਸੋ, where what is taking time? ਕੀ ਚੀਜ਼ ਸਮਾਂ ਲੈ ਰਹੀ ਹੈ ਪਾਲਿਸੀ ਬਣਾਉਣ ਦੇ ਲਈ? ਔਰ ਤੁਸੀਂ ਤਾਂ ਮੀਡੀਆ ਹੋ, ਲੋਕ ਜਾਣੂ ਨੇ, ਸਾਰਾ ਕੁਝ ਜਾਣਦੇ ਆ। ਮਾਈਨਿੰਗ ਅਨੰਦਪੁਰ ਸਾਹਿਬ ਦੇ ਵਿੱਚ ਵਧੀ ਹੈ ਜਾਂ ਘਟੀ ਹੈ, ਇਹਦਾ ਜਵਾਬ ਤੁਸੀਂ ਲੋਕਾਂ ਨੂੰ ਪੁੱਛ ਲਓ। ਮਾਈਨਿੰਗ ਸਾਈਟਸ ਜਿਹੜੀਆਂ ਤੁਸੀਂ ਜਦੋਂ ਮਰਜ਼ੀ ਰਾਤ ਨੂੰ ਕੈਪਚਰ ਕਰ ਲਓ, ਤੇ ਜੇ ਨਾ ਇਹਨੂੰ ਜਿਹੜਾ ਹੈਗਾ ਜੇ ਨਾ ਇਹਨਾਂ ਨੂੰ ਠੱਲ ਪਾਈ ਗਈ ਤੇ ਫਿਰ ਤੇ ਸਾਡੇ ਇਲਾਕੇ ਦਾ ਹਾਲ ਹੈ। ਹੁਣ ਤੁਸੀਂ ਆਹ ਦੇਖ ਲਓ ਜੀ, ਆਹ ਪੁਲ ਡਿੱਗਣੇ ਸ਼ੁਰੂ ਹੋ ਗਏ ਮਾਈਨਿੰਗ ਦੇ। ਕੋਈ ਹੈ ਕਿਸੇ, ਮੈਨੂੰ ਇੱਕ ਗੱਲ ਦੱਸੋ, ਇੱਥੇ ਦੇ ਤੁਹਾਡੇ ਮਿਨਿਸਟਰ ਸਾਹਿਬ ਨੇ ਇੱਕ ਚਿੱਠੀ ਜਨਤਕ ਕਰ ਦੇਣ ਵੀ ਉਹਨਾਂ ਨੇ ਲਿਖਿਆ ਹੋਵੇ ਵੀ ਇਸ ਪੁਲ ਦੀ ਜਿਹੜੀ ਹੈਗੀ ਹੈ ਰਿਪੇਅਰ ਕੀਤੀ ਜਾਵੇ ਜਾਂ ਇਸ ਪੁਲ ਨੂੰ ਠੀਕ ਕੀਤਾ ਜਾਵੇ। ਫਿਰ ਦੂਸਰੀ ਗੱਲ ਹੈ, ਹੁਣ ਤੁਹਾਡੀ ਸਰਕਾਰ ਹੈ, ਪੁਲ ਕੋਈ ਓਵਰਨਾਈਟ ਤਾਂ ਡਿੱਗਿਆ ਨਹੀਂ, ਕਿਉਂ ਡਿੱਗਿਆ, ਕਿਸ ਰੀਜ਼ਨ ਕਾਰਨ ਰੁਕਿਆ, ਉੱਥੋਂ ਥੱਲਿਓਂ ਦੀ ਰਸਤਾ ਕੱਢਤਾ ਕਿ ਉੱਥੇ ਉਹ ਮਿੱਟੀ ਗਈ। ਤੁਹਾਡੀ ਸਰਕਾਰ ਹੈ, ਤੁਸੀਂ ਇਨਕੁਆਇਰੀ ਕਰਾ ਕੇ ਜਿਹਨੇ ਅਫਸਰ ਇਸ ਕੰਮ 'ਚ ਇਨਵੋਲਵ ਰਹੇ ਆ, ਜਿਹੜੇ ਲੀਡਰਾਂ ਨੂੰ ਤੁਸੀਂ ਟਾਰਗੇਟ ਕਰਦੇ ਸੀਗੇ ਵੀ ਇਹ ਲੁੱਟ ਕੇ ਖਾ ਗਏ, ਇਹ ਲੁੱਟ ਕੇ ਖਾ ਗਏ, ਤੁਸੀਂ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰੋ। ਹੁਣ ਤੁਸੀਂ ਵਿਧਾਨ ਸਭਾ ਦਾ ਇੱਥੇ ਕਿੰਨਾ ਇਸ਼ੂ ਮਚਿਆ ਰਿਹਾ ਜੀ ਅਨੰਦਪੁਰ ਸਾਹਿਬ ਦੇ ਵਿੱਚ ਵੀ, ਜਿਹੜੀ ਵਿਧਾਨ ਸਭਾ ਦੀ ਭਰਤੀ ਹੈ ਉਹਦੇ ਵਿੱਚ ਘਪਲਾ ਹੋਇਆ। ਅੱਜ ਢਾਈ ਸਾਲ ਹੋ ਗਏ ਤੁਹਾਡੀ ਸਰਕਾਰ ਹੈ, ਦੱਸੋ ਕਿਹਨੇ ਘਪਲਾ ਕੀਤਾ? ਜੇ ਘਪਲਾ ਨਹੀਂ ਸੀ ਇਹਦਾ ਮਤਲਬ ਤੁਸੀਂ ਝੂਠ ਬੋਲ ਰਹੇ ਸੀ, ਤੇ ਜੇ ਘਪਲਾ ਹੈ ਤੇ ਉਹਨੂੰ ਜਨਤਕ ਕਰੋ। ਰਿਪੋਰਟਾਂ ਕਿਉਂ ਨਹੀਂ ਕੱਢਦੇ? ਜਿਹੜੇ ਕਲਪਰੇਟ ਨੇ ਉਹਨਾਂ ਨੂੰ ਕਿਉਂ ਨਹੀਂ ਸਜ਼ਾ ਮਿਲ ਰਹੀ? ਭਵਿੱਖ ਤਾਂ ਪੰਜਾਬ ਦੇ ਬੱਚਿਆਂ ਦਾ ਖਰਾਬ ਹੋ ਰਿਹਾ ਜੀ। ਤੁਸੀਂ ਇਮੇਜ ਐਸੀ ਬਣਾਤੀ ਪੰਜਾਬ ਦੀ ਸਾਰੇ ਦੇਸ਼ ਦੇ ਵਿੱਚ ਕਿ ਅੱਜ ਤਾਂ ਜਿਹੜਾ ਬਿਜ਼ਨਸਮੈਨ ਹੈ ਉਹ ਵੀ ਡਰ ਰਿਹਾ ਇੱਥੇ ਇਨਵੈਸਟਮੈਂਟ ਕਰਨ ਤੋਂ। ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ, ਤੇ ਜੇ ਬਿਜ਼ਨਸ ਨਹੀਂ ਆਏਗਾ, ਫੈਕਟਰੀਆਂ ਨਹੀਂ ਆਉਣਗੀਆਂ, ਤੇ ਫਿਰ ਇੰਪਲੋਇਮੈਂਟ ਕਿੱਥੋਂ ਜਨਰੇਟ ਹੋਏਗੀ? ਪੰਜਾਬ ਜਿਹੜਾ ਕਰਜ਼ਾ ਦੇ ਬਾਰੇ ਤੁਸੀਂ ਗੱਲ ਕਰਦੇ ਸੀ, ਹਰ ਤਿੰਨਾਂ ਮਹੀਨਿਆਂ ਨੂੰ ਤੁਸੀਂ ਕਰਜ਼ਾ ਲੈ ਰਹੇ ਹੋ, ਤੇ ਜੇ ਇੰਡਸਟਰੀ ਨਹੀਂ ਆਏਗੀ, ਕਰਜ਼ਾ ਲਈ ਜਾਓਗੇ, ਅਖੀਰ ਪੰਜਾਬ ਇੱਕ ਫਾਈਨੈਂਸ਼ੀਅਲ ਜਿਹੜਾ ਹੈਗਾ ਬਰੋਕ ਹੋ ਜਾਏਗਾ। ਤੇ ਫਿਰ ਇੱਥੇ ਜਿਹੜਾ ਹੈਗਾ ਉਹ ਦੌਰ ਆ ਜਾਏਗਾ ਕਿ ਲੋਕ ਜਿਹੜੇ ਸਿਰ ਪੰਜਾਬੀ ਜਿਹੜੇ ਹੈਗੇ ਅੱਜ ਵੀ ਬੋਝ ਥੱਲੇ ਆ, ਪੰਜਾਬ 'ਚ ਰਹਿਣਾ ਮੁਸ਼ਕਲ ਹੋ ਜਾਏਗਾ।
ਤੁਹਾਡੀ ਪਾਰਟੀ।